ਵੈੜਾਂ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਦੋ ਬਿਲਕੁਲ ਹੀ ਤਾਜ਼ੀਆਂ ਸੂਈਆਂ ਹੋਈਆਂ ਵਾ ਤੇ ਇੱਕ ਕੋਈ 2.5-3 ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਹੈ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਹੈ ਲਗਭਗ ਕੋਈ 6 ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਹੁੰਦਾ, ਉਹ ਤੋਂ 3 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ ਆਪਣਾ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਵੈੜ, ਉਹ ਆਪਦਾ ਫੋਨ ਤੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ। ਤੇ ਵਾਰ-ਵਾਰ ਮੇਰੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਵੀ ਜਿਹੜਾ ਸੂਇਆ ਸਵਾਇਆ ਪਸ਼ੂ ਆ, ਉਹ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਬਿਲਕੁਲ ਤਾਜ਼ੇ ਸੂਏ ਹੋਏ ਆ। ਮੈਂ ਤਾਂ ਵੀਰਾਂ ਨੂੰ ਇਹੋ ਬੇਨਤੀ ਕਰਦਾ ਵੀ ਮੇਰੇ ਘਰੇ ਭਾਵੇਂ ਦੋ ਵਾਰ ਕੋਈ ਵੀਰ ਚਵਾਈ ਕਰਕੇ ਲੀਟਰ ਮਾਰ ਕੇ ਤੇ ਫੇਰ ਹੀ ਆਪਦਾ ਮਤਲਬ ਖਰੀਦਦਾਰੀ ਕਰੇ, ਸਾਈ ਬਿਆਨਾ ਕਰਕੇ ਪੱਕਾ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਫੇਰ ਹੀ ਵੈੜਾਂ ਦੀ ਖਰੀਦਦਾਰੀ ਕਰੇ। ਸੋ ਦੋਸਤੋ, ਆਜੋ ਤੁਹਾਡੇ ਨਾਲ ਡਿਟੇਲ ਸਾਂਝੀ ਕਰਦੇ ਹਾਂ। ਦੋਸਤੋ, ਆ ਜਿਹੜੀ ਵੈੜ ਆ, ਇਹ ਰਾਤੀ ਅਜੇ ਸੂਈ ਆ, ਆਹ ਦੇਖ ਸਕਦੇ ਜੀ, ਤਾਂ ਕਰਕੇ ਨਵਾਈ ਨਹੀਂ ਅਜੇ, ਰਾਤ ਹੀ ਸੂਈ ਆ। ਆਹ ਦੇਖ ਸਕਦੇ ਜੀ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ। ਆਹ ਦੇਖ ਸਕਦੇ ਜੀ। ਬਾਕੀ ਆਪਾਂ ਚਲੋ ਤੁਹਾਨੂੰ ਚਲਾ ਕੇ ਵੀ ਵਿਖਾ ਦਿੰਦੇ ਆ। ਆਹ ਉਲਟ ਬਾਹੀ ਵਾਲੀ ਸਾਈਡ ਤੋਂ ਦੇਖ ਸਕਦੇ ਜੀ, ਆਹ ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਸੀਲ ਸਾਹਿਬ ਪੂਰੀ ਆ, ਉਹ ਨਹੀਂ ਕਿ ਛੜਾਂ ਵਾਲੀ ਨਹੀਂ ਹੈਗੀ ਕਿਸੇ ਤਰ੍ਹਾਂ ਵੀ, ਕੋਈ ਚੱਕਰ ਹੀ ਨਹੀਂ ਹੈਗਾ ਕਿਸੇ ਤਰ੍ਹਾਂ ਦਾ। ਦੇਖ ਸਕਦੇ ਹਵਾਨਾ ਚੈੱਕ ਕਰਾ ਬੈਕ ਸਾਈਡ। ਇਹ ਦੋਸਤੋ, ਇਹ ਰਾਤੀ ਇਹ ਸੂਈ ਆਪਣੇ ਕੋਲ ਤੇ ਇਹਦੀਆਂ ਦੋ ਚਵਾਈਆਂ ਹੋ ਗਈਆਂ ਵਾ। ਕੱਲ ਰਾਤੀ ਵੀ ਆਪਾਂ ਇਹਦੇ ਥੱਲਿਓਂ ਕੋਈ ਸੂਣ ਤੇ 10 ਕੁ ਵਜੇ ਕੱਢਿਆ ਸੀ, 4 ਕੁ ਲੀਟਰ ਦੁੱਧ ਕੱਢਿਆ ਸੀ ਬੋਲਾ, ਤੇ 4 ਕੁ ਲੀਟਰ ਸਵੇਰੇ ਚੋਇਆ ਆਪਾਂ। ਤੇ ਉਹ ਇਹਦੀ ਵੱਛੀ ਆ, ਆਹ ਦੇਖ ਸਕਦੇ ਜੀ, ਫੀਮੇਲ ਕਾਫ ਆ। ਵੱਛੀ ਬਹੁਤ ਹੀ ਖੂਬਸੂਰਤ ਆ, ਆਹ ਦੇਖ ਸਕਦੇ ਜੀ ਨਾਲ ਪੂਰੀ ਹੈ ਦੋਸਤੋ। ਦੋਸਤੋ, ਇਹ ਤੋਂ ਕੋਈ 8-9 ਲੀਟਰ ਬੋਲਾ ਮੰਨ ਸਕਦਾ ਵੀਰ ਕੋਈ ਵੀ ਹਾਲ ਦੀ ਘੜੀ, ਤੇ 12-13 ਲੀਟਰ ਬੜੇ ਆਰਾਮ ਨਾਲ ਵੈੜ ਭਰ ਜੂਗੀ। ਜੇ ਕੋਈ ਚੰਗੀ ਸੇਵਾ ਕਰ ਲੂਗਾ, ਵੱਧ ਵੀ ਚਵਾ ਸਕਦੀ ਆ। ਬਾਕੀ ਕ੍ਰੋਸ ਪੰਚ ਆਉਂਦੀ ਹੈ, ਕੋਈ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਹੈਗੀ ਇਹਨੂੰ। ਤੇ ਹੁਣ ਗੱਲ ਕਰਦੇ ਇਹਦੇ ਮੁੱਲ ਦੀ, ਰੇਟ ਦੀ। ਰੇਟ ਆਪਾਂ ਬਿਲਕੁਲ ਜਾਇਜ਼ ਹੀ ਵੀਰਾਂ ਵਾਸਤੇ ਰੱਖਿਆ ਵਾ। ਮੁੱਲ ਇਹਦਾ ਦੋਸਤੋ 36,000 ਰੁਪਈਆ ਵਾ। ਇਹ 34,000 ਚੋਂ ਆਪਾਂ ਮਾਣ ਤਾਣ ਥੋੜਾ ਬਹੁਤਾ ਕਰ ਦਿਆਂਗੇ, 34,000 ਰੁਪਈਏ ਦੀ ਵੈੜ ਦੇ ਦਾਂਗੇ। 12-13 ਲੀਟਰ ਬੜੇ ਆਰਾਮ ਨਾਲ ਹੀ ਭਰ ਜੂਗੀ। ਕੋਈ ਵੀ ਵੀਰ ਆਪਦੀ ਦੋ ਟਾਈਮ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦੇ ਆ। ਆਹ ਦੇਖ ਸਕਦੇ ਹੋ ਹੁਣ ਦੂਜੇ ਨੰਬਰ ਤੇ ਦੋਸਤੋ, ਇਹ HF jersey ਦਾ ਕ੍ਰਾਸ ਮੰਨ ਸਕਦੇ ਇਹਨੂੰ। ਇਹ ਵੀ ਸੀਲ ਸਾਊ ਪੂਰੀ ਹੈ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ ਦਾ ਵੀ। ਆਹੋ, ਪੂਰੇ ਮਤਲਬ ਵੱਡੇ ਕੱਦ ਦੀ ਆ, ਬਾਹਲੇ ਵੱਡੇ ਕੱਦ ਦੀ ਨਹੀਂ, ਮੀਡੀਅਮ ਤੋਂ ਪਲੱਸ ਹੀ ਆ। ਤੇ ਇਹ ਵੀ ਕੋਈ ਦੋਸਤੋ ਇਹਨੂੰ ਤਕਰੀਬਨ ਅੱਜ 4-5 ਦਿਨ ਹੋ ਗਏ ਸੂਏ ਨੂੰ। ਤੇ ਇਹਦੇ ਕੋਲ ਮਗਰ ਮੇਲ ਕਾਫ ਆ, ਬੱਚਾ ਵਾ, ਉਹ ਬੱਚਾ ਵੀ ਤੁਹਾਨੂੰ ਵਿਖਾ ਦਿੰਦੇ ਆ। ਆਹ ਦੇਖ ਸਕਦੇ ਜੀ ਦੋਸਤੋ, ਇਹਦਾ ਵੀ ਆਵੇ ਨਾੜੂ ਨਾਲ ਹੀ ਆ ਜੀ। ਆਹ ਦੇਖ ਸਕਦੇ ਜੀ, ਚਲਾ ਕੇ ਵਿਖਾ ਦਿੰਦੇ। ਸੀਲ ਠੰਡੀ ਪੂਰੀ ਆ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ ਦਾ। ਆਹ ਦੇਖ ਸਕਦੇ ਜੀ, ਪੂਰਾ ਮੁੱਠੀ ਵਾਲਾ ਥਣ ਆ, ਕੋਈ ਇਹ ਨਹੀਂ ਗੱਲ ਹੈਗੀ। ਆਹ ਮੋਟੀ ਮੋਟੀ ਮਿਲਕ ਮੇਨ ਵੀ ਤੁਹਾਨੂੰ ਨਜ਼ਰ ਆਉਂਦੀ ਹੋਊਗੀ। ਆ ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਜਾ। ਆ ਦੇਖ ਸਕਦੇ ਜੀ, ਸੀਲ ਸਾਊ ਦੋਸਤੋ ਪੂਰੀ ਆ।
ਦੋਸਤੋ, ਜਿਹੜਾ ਇਹਦੇ ਕੋਲ ਮੌਕੇ ਤੇ ਹਾਜ਼ਰ ਆ, ਕੋਈ ਬੋਲਾ ਵੀਰ ਮੰਨ ਲੇ, ਕੋਈ ਦੁੱਧ ਕੱਚਾ ਮੰਨ ਲੇ, ਜਿਹੜਾ 12 ਤੋਂ 13 ਲੀਟਰ ਜਿਹੜਾ ਮੌਕੇ ਤੇ ਹਾਜ਼ਰ ਆ, ਤੇ ਬੜੇ ਆਰਾਮ ਨਾਲ ਹੀ ਵੈੜੇ 15 ਤੋਂ 16 ਲੀਟਰ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਜੇ ਕੋਈ ਚੰਗੀ ਸੇਵਾ ਕਰ ਲੂ ਵੱਧ ਵੀ ਭਰ ਸਕਦੀ ਆ। 15-16 ਲੀਟਰ ਬੜੇ ਆਰਾਮ ਨਾਲ ਵੈੜੇ ਭਰ ਜੂਗੀ। ਤੇ ਇਹ ਜਿਹੜਾ ਕਹਿਣ ਵਾਲਾ ਨਹੀਂ, ਆਪਣੇ ਘਰੇ ਭਾਵੇਂ ਕੋਈ ਵੀਰ, ਇਹ ਨਹੀਂ ਆ ਵੀ ਆਪਾਂ ਕਹਿਣ ਨਾਲ ਹੀ, ਆਪਾਂ ਦੋ ਟਾਈਮ ਲੀਟਰ ਵੀ ਮਾਰ ਕੇ ਦੇਵਾਂਗੇ ਵੀਰਾਂ ਨੂੰ, ਜੇ ਕੋਈ ਵੀਰ ਜਿਹੜਾ ਕੋਈ ਸੌਦਾ ਸਾਈ ਬਿਆਨਾ ਕਰਕੇ ਆਪਦੀ ਖਰੀਦਦਾਰੀ ਕਰਨਾ ਚਾਹੂਗਾ। ਦੋ ਟਾਈਮ ਆਪਣੇ ਘਰੇ ਲੀਟਰ ਮਾਰ ਕੇ ਦੁੱਧ ਮਿਣਤੀ ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰ ਸਕਦਾ ਵਾ। ਤੇ ਦੋਸਤੋ, ਇਹਦਾ ਹੁਣ ਮੌਕੇ ਤੇ 12 ਤੋਂ 13 ਲੀਟਰ ਆ, ਤੇ ਜਿਹੜਾ ਇਹਦਾ ਪ੍ਰਾਈਜ਼ ਹੈ ਬਿਲਕੁਲ ਹੀ ਆਪਾਂ ਜਾਇਜ਼ ਹੀ ਰੱਖਿਆ ਵਾ। ਮੁੱਲ ਇਹਦਾ ਕਰਨ ਨੂੰ ਆਪਾਂ 45,000 ਕਰੀ ਜਾਈਏ, ਜਿਹੜੀ ਲੈ ਦੇ ਆ ਦੋਸਤੋ 42,000 ਚੋਂ ਆਪਾਂ ਮਾਣ ਤਾਣ ਕਰ ਦਾਂਗੇ। ਬਾਕੀ ਕੋਈ ਵੀਰ ਫੋਨ ਲਾਵੇ, ਚਲੋ ਜਿੰਨਾ ਵੀ ਹੋ ਗਿਆ ਮੌਕੇ ਤੇ ਆਪਾਂ ਮਾਣ ਤਾਣ ਕੀਤਾ ਜਾਊਗਾ। ਤੇ ਸੀਲ ਸਾਊ ਪੂਰੀ ਆ, ਕੋਈ ਨਹੀਂ ਚਵਾਈ ਚੂਈ 'ਚ ਕੋਈ ਕਮੀ ਪੇਸ਼ ਨਹੀਂ ਹੈਗੀ, ਐ ਮੋਟੀ ਧਾਰ ਆ, ਕੋਈ ਨਹੀਂ ਗੱਲ ਹੈਗੀ ਕਿਸ ਤਰ੍ਹਾਂ ਦੀ ਵੀ। ਆ ਦੇਖ ਸਕਦੇ ਜੀ ਦੋਸਤੋ, 42,000 ਚੋਂ ਥੋੜਾ ਬਹੁਤਾ ਮਾਣ ਤਾਣ ਆਪਾਂ ਕਰ ਦਾਂਗੇ ਵੈੜ ਤੇ। ਤੇ ਆਹ ਦੋਸਤੋ ਤੀਜੇ ਨੰਬਰ ਤੇ ਆ ਗਈ ਆ। ਇਹਨੂੰ ਕੋਈ 2.5 ਮਹੀਨੇ 3 ਮਹੀਨੇ ਹੋ ਗਏ ਆ ਸੂਈ ਨੂੰ, ਹੋ ਸਕਦਾ ਵੱਧ ਵੀ ਹੋ ਗਿਆ ਹੋਵੇ। ਤੇ ਘਰ ਵਾਲਿਆਂ ਦੇ ਦੱਸਣ ਮੁਤਾਬਕ 1 ਮਹੀਨੇ ਦੀ ਬਣੀ ਆ। ਤੇ ਸੀਲ ਸਾਊ ਦੋਸਤੋ ਪੂਰੀ ਆ ਇਹ। ਤੇ ਜਿਹੜਾ ਦੁੱਧ ਇਹਦੇ ਕੋਲ ਹਾਜ਼ਰ ਆ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਚੈੱਕ ਕਰ ਲਓ, ਆ ਬਹਿਣੀ ਵਾਲੀ ਸਾਈਡ ਤੋਂ ਚੈੱਕ ਕਰ ਲਓ। ਜਿਹੜਾ ਦੋਸਤੋ ਇਹ ਤੋਂ ਮੌਕੇ ਤੇ ਜਿਹੜਾ ਦੁੱਧ ਹਾਜ਼ਰ ਆ ਕੋਈ 12 ਲੀਟਰ ਮੌਕੇ ਤੇ ਹਾਜ਼ਰ ਆ। ਕੋਈ ਵੀਰ 11 ਲੀਟਰ ਮੰਨ ਕੇ ਆਪਦਾ ਸੌਦਾ ਕਰ ਲੇ, ਹੋਊਗਾ 12 ਲੀਟਰ ਹੀ। ਪੂਰੇ ਵੱਡੇ ਕੱਦ ਕਾਠ ਵਾਲੀ ਆ ਦੋਸਤੋ। ਦੋਸਤੋ ਥੋੜਾ ਬੱਦਲਵਾਈ ਦਾ ਕਰਕੇ ਅੱਜ ਆਪਾਂ ਨਵਾਈ ਨਵੂਈ ਨਹੀਂ ਪਹੂ। ਆਹ ਦੇਖ ਸਕਦੇ ਜੀ, ਸੀਲ ਸਾਊ ਪੂਰੀ ਹੈ ਦੋਸਤੋ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ ਦਾ। ਬੈਕ ਸਾਈਡ ਤੋਂ ਆ ਫੇਸ ਕੁਆਲਿਟੀ ਚੈੱਕ ਕਰ ਲਓ ਪਹਿਲਾਂ, HF ਚ ਆ।
ਦੋਸਤੋ, 12 ਲੀਟਰ ਇਹਦੇ ਕੋਲ ਮੌਕੇ ਤੇ 12 ਲੀਟਰ ਹੀ ਹੋਊਗਾ। ਆਪਣੇ ਘਰ ਕੋਈ ਵੀ ਟਾਈਮ ਦੋ ਟਾਈਮ ਤਸੱਲੀ ਕਰਕੇ ਲੀਟਰ ਮਰਵਾ ਕੇ ਖੜ ਸਕਦਾ ਵਾ। ਕੋਈ ਵੀ 11 ਮੰਨ ਕੇ ਹੀ ਸੌਦਾ ਕਰ ਸਕਦਾ ਫਿਰ ਵੀ। ਤੇ ਜਿਹੜਾ ਇਹਦਾ ਰੇਟ ਆ ਦੋਸਤੋ, ਬਿਲਕੁਲ ਜਾਇਜ਼ ਹੀ ਆ। ਇਹਦਾ ਮੁੱਲ ਕਰਨ ਨੂੰ ਆਪਾਂ 28 ਕਰੀ ਜਾਈਏ, 27 ਕਰੀ ਜਾਈਏ। ਦੋਸਤੋ, ਇਹਦਾ 25,000 ਚ ਛੋਟ ਛੱਪਾ ਮਾਣ ਤਾਣ ਕਰ ਦਾਂਗੇ। 25,000 ਰੁਪਏ ਦੀ ਵੈੜ ਹੋ ਜੂਗੀ, 12 ਲੀਟਰ ਮੌਕੇ ਤੇ ਹਾਜ਼ਰ ਆ, ਪੂਰੇ ਵੱਡੇ ਕੱਦ ਕਾਠ ਵਾਲੀ ਆ। ਤੇ ਘਰ ਵਾਲਿਆਂ ਦੇ ਦੱਸਣ ਮੁਤਾਬਕ ਇੱਕ ਮਹੀਨੇ ਦੀ ਬਣੀ ਆ ਤੇ 2.5-3 ਮਹੀਨੇ ਹੋ ਸਕਦਾ ਵੱਧ ਵੀ ਹੋ ਗਿਆ ਹੋਵੇ। ਚਲੋ ਆਪਣੇ ਕੋਲ ਕਿਹੜਾ ਸੂਈ ਆ, ਵੱਧ ਵੀ ਮੰਨ ਸਕਦਾ ਕੋਈ। ਜਿਹੜਾ ਦੁੱਧ ਆ ਉਹ ਆਪਣੇ ਕੋਲ ਦੋ ਟਾਈਮ ਕੋਈ ਵੀ ਤਸੱਲੀ ਕਰਵਾ ਸਕਦਾ ਵਾ। ਇਹਦਾ ਆਪਾਂ 25,000 ਚੋਂ ਛੋਟ ਛੱਪਾ ਕਰ ਦਾਂਗੇ। ਸੋ ਦੋਸਤੋ, ਇਹ ਹੀ ਆਪਣੇ ਕੋਲ ਤਿੰਨ ਵਹਿੜਾਂ। ਬਾਕੀ ਜਿਹੜੇ ਵੀ ਵੀਰ ਦੇ ਕੋਈ ਪਸੰਦ ਆਉਂਦੀ ਆ, ਉਹ ਆਪਾਂ ਨੂੰ ਫੋਨ ਕਾਲ ਕਰਨ, ਜਿੰਨਾ ਵੀ ਹੋ ਗਿਆ ਮੌਕੇ ਤੇ ਆਪਾਂ ਮਾਣ ਤਾਣ ਕੀਤਾ ਜਾਊਗਾ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।